ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਨਮੁਖ ਗੁਰੂ ਗੋਬਿੰਦ ਸਿੰਘ ਜੀ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਗੁਰੂ ਦਸ਼ਮੇਸ਼। ਪਿਤਾ ਦਸ਼ਮੇਸ਼ ਬਾਰੇ ਕੀ ਲਿਖਾਂ, ਪਿਤਾ ਦਸ਼ਮੇਸ਼ ਬਾਰੇ ਕੀ ਲਿਖਾਂ, ਸ਼ਬਦ ਨਾ ਸੁੱਝੇ ਕੋਈ। ਜਦ ਜਦ ਸੋਚਾਂ ਤਦ ਤਦ ਅੱਖ ਮੇਰੀ ਨਮ ਹੋਈ। ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ। ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ। ਪਿਓ ਤੋਰ ਕੇ ਆਪਣਾ ਗੱਲ ਕਰੇ ਸਿਆਣੀ। ਉਹਦਾ ਜਜ਼ਬਾ ਵੇਖੋ, ਉਹਦੀ ਉਮਰ ਨਿਆਣੀ। ਪਿਓ ਤੋਰ ਕੇ ਆਪਣਾ ਗੱਲ ਕਰੇ ਸਿਆਣੀ। ਵਿੱਚ ਪਟਨੇ ਅਵਤਾਰ ਧਾਰਿਆ, ਵਿੱਚ ਪਟਨੇ ਅਵਤਾਰ ਧਾਰਿਆ, ਸਿਦਕ ਨਾ ਹਾਰਿਆ, ਪਰਿਵਾਰ ਵਾਰਿਆ। ਨਿੱਕੀ ਉਮਰੇ ਉਹਨੇ ਜਾਣ ਲਿਆ ਸੀ, ਨਿੱਕੀ ਉਮਰੇ ਉਹਨੇ ਜਾਣ ਲਿਆ ਸੀ, ਜ਼ਾਲਮ ਨੂੰ ਪਹਿਚਾਣ ਲਿਆ ਸੀ। ਤਾਈਓਂ ਖਾਲਸਾ ਪੰਥ ਸਜਾਇਆ, ਅੰਮ੍ਰਿਤ ਦਾ ਉਸ ਜਾਮ ਪਿਲਾਇਆ। ਤਾਈਓਂ ਖਾਲਸਾ ਪੰਥ ਸਜਾਇਆ, ਅੰਮ੍ਰਿਤ ਦਾ ਉਸ ਜਾਮ ਪਿਲਾਇਆ। ਵੈਰੀ ਮੂਹਰੇ ਝੁਕਣਾ ਨਹੀਂ, ਵੈਰੀ ਮੂਹਰੇ ਝੁਕਣਾ ਨਹੀਂ, ਖੰਡੇ ਉੱਤੇ ਤੁਰ ਕੇ ਵੀ ਕਦੇ ਰੁਕਣਾ ਨਹੀਂ। ਆਖ ਗੁਰਾਂ ਨੇ ਚਿੜੀਆਂ ਸੰਗ ਸੀ ਬਾਜ ਲੜਾਇਆ, ਆਖ ਗੁਰਾਂ ਨੇ ਚਿੜੀਆਂ ਸੰਗ ਸੀ ਬਾਜ ਲੜਾਇਆ, ਹੰਕਾਰ ਜ਼ਾਲਮ ਦਾ ਕੀਤਾ ਲੀਰ। ਉਹ ਮੇਰਾ ਸਤਿਗੁਰ, ਉਹ ਮੇਰਾ ਮੁਰਸ਼ਿਦ, ਉਹ ਮੇਰਾ ਉੱਚ ਦਾ ਪੀਰ। ਉਹ ਮੇਰਾ ਸਤਿਗੁਰ, ਉਹ ਮੇਰਾ ਮੁਰਸ਼ਿਦ, ਉਹ ਮੇਰਾ ਉੱਚ ਦਾ ਪੀਰ। ਝੂਠੀਆਂ ਕਸਮਾਂ ਖਾ ਗਏ ਪਾਪੀ, ਝੂਠੀਆਂ ਕਸਮਾਂ ਖਾ ਗਏ ਪਾਪੀ, ਖਾਲੀ ਕਿਲਾ ਕਰਾ ਗਏ ਪਾਪੀ। ਝੂਠੀਆਂ ਕਸਮਾਂ ਖਾ ਗਏ ਪਾਪੀ, ਖਾਲੀ ਕਿਲਾ ਕਰਾ ਗਏ ਪਾਪੀ। ਮਖਮਲ ਉੱਤੇ ਸੋਵਣ ਵਾਲੇ ਤੁਰ ਪਏ ਛੱਡ ਸਭ ਅੱਧੀ ਰਾਤੀ। ਸਰਸਾ ਨੇ ਸੀ ਕਹਿਰ ਕਮਾਇਆ, ਸਰਸਾ ਨੇ ਸੀ ਕਹਿਰ ਕਮਾਇਆ, ਗੰਗੂ ਨੇ ਵੀ ਰੰਗ ਵਟਾਇਆ। ਸੱਤ ਸਾਲਾਂ ਦਾ ਫਤਿਹ ਉਦੋਂ ਸੀ, ਨੌ ਸਾਲਾਂ ਦੇ ਵੀਰ ਜੋਰਾਵਰ ਨਾਲ। ਈਨ ਨਾ ਮੰਨੀ ਲਾਲਾਂ ਨੇ, ਜਦ ਕੰਬਿਆ ਧਰਤ ਪਤਾਲ। ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਜੋੜੀ ਲਾਲਾਂ ਦੀ ਲਕੋ ਗਈ ਸੂਰਜ ਤੇ ਚੰਦ ਵਾਲੀ।
ਲਹੂ ਪੀਣੀ ਬਣੀ ਕੰਧ ਸਰਹੰਦ ਵਾਲੀ, ਜੋੜੀ ਲਾਲਾਂ ਦੀ ਲਕੋ ਗਈ ਸੂਰਜ ਤੇ ਚੰਦ ਵਾਲੀ। ਠੰਡੇ ਬੁਰਜ ਦਾ ਨਾਮ ਮਾਤਾ ਗੁਜਰ ਕੌਰ ਦੇ ਨਾਂ ਨਾਲ ਦਰਜ ਹੋਇਆ, ਸਾਰੀ ਕਾਇਨਾਤ ਤੇ ਜਹਾਨ ਰੋਇਆ। ਕੱਚੀ ਗੜੀ ਨੇ ਲਿਆ ਇਮਤਿਹਾਨ ਭਾਰੀ, ਕੱਚੀ ਗੜੀ ਨੇ ਲਿਆ ਇਮਤਿਹਾਨ ਭਾਰੀ, ਪਿਤਾ ਦਸ਼ਮੇਸ਼ ਨਾਲ ਸੀ ਗਿਣਵੇਂ ਸਿੰਘ ਚਾਲੀ। ਸ਼ਹੀਦ ਹੋਏ ਸੀ ਛਾਤੀਆਂ ਤੇ ਵਾਰ ਖਾ ਕੇ, ਨਹੀਂਓ ਪਿੱਠ ਵਿਖਾ ਕਿਸੇ ਜਿੰਦ ਹਾਰੀ। ਪੁੱਤ ਅਜੀਤ ਨੇ ਸੀ ਹੱਥ ਆਨ ਜੋੜੇ, ਪਿਤਾ ਦਸ਼ਮੇਸ਼ ਵਰਗਾ ਉਹਨੂੰ ਕਿੰਜ ਮੋੜੇ। ਅੱਖਾਂ ਮੂਹਰੇ ਸੀ ਲਾਲ ਵਿਆਹੁਣ ਵਾਲਾ, ਵਟਨੇ ਮਲ ਮਲ ਸਿਹਰੇ ਸਜਾਉਣ ਵਾਲਾ। ਮੈਂ ਵੀ ਪੁੱਤ ਹਾਂ ਪਿਤਾ ਦਸ਼ਮੇਸ਼ ਜੀ ਦਾ, ਨਹੀਂਓ ਭੱਜ ਕੇ ਪਿੱਠ ਵਿਖਾਉਣ ਵਾਲਾ। ਮੈਂ ਵੀ ਪੁੱਤ ਹਾਂ ਪਿਤਾ ਦਸ਼ਮੇਸ਼ ਜੀ ਦਾ, ਨਹੀਂਓ ਭੱਜ ਕੇ ਪਿੱਠ ਵਿਖਾਉਣ ਵਾਲਾ। ਅੱਖਾਂ ਮੂਹਰੇ ਸੀ ਲਾਲ ਵਿਆਹੁਣ ਵਾਲਾ, ਵਟਨੇ ਮਲ ਮਲ ਸਿਹਰੇ ਸਜਾਉਣ ਵਾਲਾ। ਮੈਂ ਵੀ ਪੁੱਤ ਹਾਂ ਪਿਤਾ ਦਸ਼ਮੇਸ਼ ਜੀ ਦਾ, ਨਹੀਂਓ ਭੱਜ ਕੇ ਪਿੱਠ ਵਿਖਾਉਣ ਵਾਲਾ। ਪਿਤਾ ਤਾਜ ਸ਼ਹੀਦੀ ਦਾ ਸਜਾ ਦਿੱਤਾ, ਜੈਕਾਰਿਆਂ ਨਾਲ ਪੁੱਤ ਵਿਦਾ ਕੀਤਾ। ਹੁਣ ਇੱਕੋ ਬਚਿਆ ਸੀ ਲਾਲ, ਹੁਣ ਇੱਕੋ ਬਚਿਆ ਸੀ ਲਾਲ, ਜਿਹਦਾ ਨਾਂ ਸੀ ਜੁਝਾਰ। ਉਹ ਵੀ ਕਿੰਜ ਪਿੱਛੇ ਰਹਿੰਦਾ, ਵੀਰਿਆਂ ਦਾ ਵਿਛੋੜਾ ਉਹ ਕਿੰਜ ਸਹਿੰਦਾ। ਆਪਣਾ ਆਪਾ ਵਾਰ ਗਏ ਓ, ਆਪਣਾ ਆਪਾ ਵਾਰ ਗਏ ਓ, ਸਿੱਖ ਕੌਮ ਨੂੰ ਤਾਰ ਗਏ ਓ। ਆਪਣਾ ਆਪਾ ਵਾਰ ਗਏ ਓ, ਸਿੱਖ ਕੌਮ ਨੂੰ ਤਾਰ ਗਏ ਓ। ਓ ਮੇਰੇ ਕਲਗੀਆਂ ਵਾਲੇ, ਓ ਮੇਰੇ ਬਾਜਾਂ ਵਾਲੇ, ਓ ਮੇਰੇ ਸੰਤ ਸਿਪਾਹੀ। ਹੋਰ ਸ਼ਬਦ ਮੈਂ ਕਿੱਥੋਂ ਘੜ ਲਿਆਵਾਂ, ਉਸ ਬਾਜਾਂ ਵਾਲੇ ਦੇ ਗੁਣ ਗਾਵਾਂ। ਹੋਰ ਸ਼ਬਦ ਮੈਂ ਕਿੱਥੋਂ ਘੜ ਲਿਆਵਾਂ, ਬਸ ਉਸ ਬਾਜਾਂ ਵਾਲੇ ਦੇ ਗੁਣ ਗਾਵਾਂ, ਉਸ ਬਾਜਾਂ ਵਾਲੇ ਦੇ ਗੁਣ ਗਾਵਾਂ। ਧੰਨਵਾਦ।